ਹੁਣ ਇਸ ਟਾਈਮ ਧਾਰਾਂ ਧੂਰਾਂ ਚੋ ਕੇ ਆਪਾਂ ਵਿਹਲੇ। ਨੇਰੀ ਝੱਖੜ ਤੋਂ ਬਾਅਦ ਆਪਾਂ ਉਹ ਸਾਰਾ ਸਮਾਨ ਆਪਦਾ ਸਾਂਭ ਕੇ ਰੱਖ, ਉਹ ਸਾਂਭਣ ਤੋਂ ਬਾਅਦ ਹੁਣ ਰਹਿ ਗਿਆ ਜੀ ਗੋਹਾ। ਗੋਹਾ ਆਪਾਂ ਸਵੇਰੇ ਗੇਰਤਾ। ਸਵੇਰੇ ਗੇਰਨ ਕਰਕੇ ਸ਼ਾਮ ਨੂੰ ਸਿਰਫ ਇੱਕ ਟਾਪਾ ਹੁੰਦਾ। ਤੇ ਆਪਾਂ ਇਹਨੂੰ ਇਹਦੀ ਖੁਰਾਕ ਪਿਲਾ ਦਿੱਤੀ। ਆਪਦੀ ਰੋਜੀ ਰੋਟੀ ਖਾ ਕੇ ਇਹ ਵੀ ਕਾਇਮ। ਚਿੱਚੜ ਇਹਦੇ ਵੀ ਬਹੁਤ ਲੱਗ ਗਿਆ। ਇਹਨੂੰ ਵੀ ਨਲ੍ਹਾ ਧੁਲਾ ਕੇ ਇਹਦੇ ਵੀ ਦਵਾਈ ਲਾ ਦਾਂਗੇ ਦੁਬਾਰੇ ਫੇਰ ਤੋਂ। ਹਾਂ ਬਈ, ਹੋਰ ਪੁੱਤ ਕਿਵੇਂ ਹੈ? ਸਿੰਗ ਤੇਰੇ ਠੀਕ ਹੈ, ਪਿਆ ਫਰਕ। ਕੱਲ੍ਹ ਰੱਬ ਨੇ ਏਸੀ ਚਲਾਇਆ ਪਿਆ ਤਾ ਪੂਰਾ। ਏਸੀ ਦਾ ਤੁਸੀਂ ਲਾ ਲਓ ਬਸ। ਸਮਝ ਨਹੀਂ ਆਉਂਦਾ ਸਾਲਾ ਹੋਇਆ ਕੀ ਹੈ। ਕੋਈ ਐਸਾ ਟਾਈਮ ਹੁੰਦਾ ਤਾਂ ਸਾਡੀਆਂ ਇਹ ਸਾਰੀਆਂ ਖੁੱਲੀਆਂ ਭਰੀਆਂ ਹੁੰਦੀਆਂ ਤੀਆਂ, ਸਾਰੀਆਂ ਜਿੰਨੀਆਂ ਹੈ। ਤੇ ਟਾਈਮ ਲੱਗਦੇ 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 ਤੇ ਕਿੰਨੀਆਂ ਰਹਿ ਗਈਆਂ? ਚਾਰ, ਇੱਕ ਪੰਜਵੀਂ ਅਸੀਂ ਕਰੀ ਸੀ, ਮਤਲਬ ਗੈਂ ਚੌਥੀ ਕਰੀ ਸੀ, ਇਹ ਤਾਂ ਵੱਛੀ ਹੈ। ਚੌਥੀ ਗੈਂ ਕਰੀ ਤੇ ਉਹਦੀ ਡੈਥ ਹੋ ਗਈ। ਤੇ ਹੁਣ ਰਹਿ ਗਏ ਜੀ ਤਿੰਨ। ਤਿੰਨ ਹੁੰਦੇ ਆ ਮਾੜੇ ਤੇ ਇਹਨੂੰ ਆਪਾਂ ਗੈਂ ਹੀ ਮੰਨਾਂਗੇ ਚੌਥੀ। ਇਹ ਬਹੁਤ ਬਹੁਤ ਸ਼ੈਤਾਨ ਹੈ। ਤੇ ਮੈਂ ਅੱਜ ਡੱਬੀਆਂ ਵਾਲਾ ਪਰਨਾ ਬੰਨ੍ਹ ਲਿਆ। ਸਮਝ ਨਹੀਂ ਆ ਰਿਹਾ ਤਾ ਵੀ ਸਾਲਾ ਸਿਰ ਭਾਰੀ ਭਾਰੀ ਜਿਹਾ ਰਹਿਣ ਲੱਗ ਗਿਆ ਤਾ। ਵੈਸੇ ਹੁੰਦਾ ਨਹੀਂ ਕਦੇ, ਪਰ ਹੋਣ ਲੱਗ ਗਿਆ। ਤੇ ਆਹ ਦੇਖੋ ਦਾਣਾ। ਜਦੋਂ ਬੰਦੇ ਨੂੰ, ਇਨਸਾਨ ਨੂੰ ਫਾਲਤੂ ਚੀਜ਼ ਮਿਲ ਜੇ ਨਾ, ਤਾਂ ਬੰਦਾ ਵੀ ਬੇਕਦਰਾ ਹੋ ਜਾਂਦਾ। ਇਹਨੂੰ ਸਭ ਨਾਲੋਂ ਵੱਧ ਦਾਣਾ ਪੈਂਦਾ ਤੇ ਬੇਕਦਰੀ ਹੋਈ ਵੀ ਹੈ ਤੇ ਬਾਅਦ 'ਚ ਹੁਣ ਥੱਲੋਂ ਖਾਊਗੀ। ਇਸੀ ਗੱਲ ਕਰਕੇ ਮੈਂ ਕਹਿੰਦਾ ਹੁੰਦਾ ਚਿੱਚੜਾਂ ਦੀ ਦਵਾਈ ਲਾਉਣ ਤੋਂ ਬਾਅਦ ਥੱਲੇ ਪਾਣੀ ਮਾਰ ਦਿਓ। ਹੁਣ ਗੋਹਾ ਚੱਕ ਦੇਣਾ ਆਪਾਂ, ਫੱਟੇ ਮਾਰਨੇ ਮਿੰਟ 'ਚ। ਉਹ ਕੰਮ ਕਰਨ ਤੋਂ ਬਾਅਦ ਫਿਰ ਆਪਾਂ ਇੱਧਰੋਂ ਵੀ ਚੱਕ ਦੇਣਾ ਗੋਹਾ ਤੇ ਮਾਰ ਕੇ ਰੜਕਾ, ਸਾਰੀ ਚੀਜ਼ਾਂ ਸਾਫ਼ ਸਫਾਈ ਆ। ਤੇ ਸਵੇਰ ਦਾ ਮੰਮੀ ਹੋਣਾਂ ਤੋਂ ਗਾਲਾਂ ਖਾ ਰਿਹਾ, ਜਿੰਨੀਆਂ ਖਾ ਸਕਿਆ ਉਨੀਆਂ ਜ਼ਿਆਦਾ ਗਾਲਾਂ ਖਾ ਰਿਹਾ, ਕਿਉਂਕਿ ਸੁਭਾਅ ਹੋ ਗਿਆ ਨਿਕੰਮਾ, ਕੰਮ ਕੋਈ ਕਰ ਨਹੀਂ ਰਿਹਾ, ਸਾਰਾ ਦਿਨ ਵਿਹਲਾ ਬੈਠਣ ਦੀ ਆਦਤ ਪੈ ਗਈ। ਕਿਆ ਕਰੀਏ ਜੀ ਹੁਣ, ਇਹਦਾ ਸੁਧਾਰ ਨਹੀਂ ਹੋ ਸਕਦਾ। ਹੈਂ? ਉਹ ਮੈਨੂੰ ਬਾਰ-ਬਾਰ ਦੇਖੀ ਜਾਂਦਾ, ਮੈਨੂੰ ਦੁੱਧ ਪਿਲਾਊਗਾ, ਪਰ ਉਹਨੂੰ ਵਿਚਾਰੇ ਨੂੰ ਕੀ ਪਤਾ ਕਿ ਮੈਂ ਬੜਾ ਹਰਾਮੀ ਹਾਂ। ਹੁਣ ਚਲੋ ਚੱਕੀਏ। ਤੁਹਾਨੂੰ ਗੋਹਾ ਚੱਕ ਕੇ ਮਿਲਦੇ ਹਾਂ। ਗੋਹਾ ਗੇਰ ਕੇ, ਰੜਕਾ ਮਾਰ ਕੇ, ਚੰਗੀ ਤਰ੍ਹਾਂ ਸਫਾਈ ਕਰਕੇ ਤੇ ਫੇਰ ਤੁਹਾਨੂੰ ਮਿਲਦੇ ਆ ਘਰੇ ਜਾ ਕੇ ਵੀ ਤੁਹਾਨੂੰ ਦਿਖਾਉਂਦੇ ਆ ਵੀ ਕਿਆ ਹਾਲ ਚਾਲ ਚੱਲਦਾ। ਗੋਹਾ ਗੇਰਤਾ ਸਾਰਾ, ਨਿਬੇੜਤਾ ਤੇ ਹੁਣ ਤੁਸੀਂ ਗੰਦ ਦੇਖਿਓ, ਇਹ ਤੋਂ ਬਾਅਦ ਸਫਾਈ ਕਰਾਂਗੇ ਇੱਥੋਂ ਦੀ। ਪਹਿਲਾਂ ਉੱਧਰ ਦੁੱਧ ਫੜਾ ਆਈਏ ਜਿਹੜਾ ਘਰੇ ਰੱਖਣਾ ਤੇ ਬਾਕੀ ਗੱਲਾਂ ਫੇਰ।
ਦੁੱਧ ਦਿਆ ਰੱਖ ਹੁਣ, ਚਾਰ ਕੁ ਗਾਲਾਂ ਸੁਣ ਕੇ ਚੱਲੀਏ ਹੁਣ ਉੱਧਰ। ਉਹ ਹੋਰ ਬਈ ਸੋਹਣੀਓ, ਹੋਰ ਕਿਵੇਂ ਹਾਲ ਚਾਲ ਆ? ਫੇਰ ਤੂੰ ਗੋਹਾ ਆ ਕੇ ਤਾਂ ਮੈਂ ਸਫਾਈ ਸਫਾਈ ਕਰੀ ਜਾਂਦਾ, ਤੂੰ ਇੱਥੇ ਗੰਦ ਹਗੀ ਜਾਂਦੀ ਆ, ਹੈਂ? ਇੱਕ ਪਾਸੇ ਰੱਖਿਆ ਕਰ, ਹੈਂ ਤੂੰ ਮੇਰੀ ਲਾਡੋ। ਇਹ ਤਾਂ ਜੀ ਸੁਸਤ ਰਹਿੰਦੀ ਹੈ, ਪਤਾ ਨਹੀਂ ਇਹਨੂੰ ਕੀ ਹੋਇਆ ਵਾ। ਇਹ ਗੱਭਣ ਹੈ ਨਾ, ਇਹ ਬਹੁਤ ਜ਼ਿਆਦਾ ਸਟ੍ਰੈਸ ਜਿਹੀ 'ਚ ਰਹਿੰਦੀ ਹੈ, ਇਹ ਦਿਮਾਗ ਇਹਦਾ ਕੰਮ ਹੀ ਨਹੀਂ ਕਰਦਾ। ਇਹ ਤਾਂ ਪਿੰਡੇ 'ਚ ਖਾ ਜੇ ਇਹਨੂੰ ਮੈਨੂੰ ਲੱਗਦਾ ਦੂਜੀ ਬਿਮਾਰੀ ਹੋ ਕੇ ਹਟੀ ਹੋਊਗੀ। ਆਪਣੇ ਕੋਲ ਆਈ ਨੂੰ ਤਕਰੀਬਨ ਸਾਲ ਡੇਢ ਸਾਲ ਹੋ ਚੱਲਿਆ, ਉਹ ਪਹਿਲਾਂ ਦੀ ਇਹਦੇ ਧੱਫੜ ਬਣ ਰਹੇ ਨੇ ਸਾਰੇ ਸਰੀਰ ਦੇ ਉੱਤੇ। ਇਕੱਲੀ ਤੂੜੀ ਹੋਣ ਕਰਕੇ ਇੰਨੇ ਤਕੜੇ ਨਹੀਂ ਡੰਗਰ, ਪਰ ਵਧੀਆ ਜਿੰਨੀ ਕੁ ਆਪਾਂ ਕਰਦੇ ਉਨੀ ਕੁ ਸੇਵਾ। ਮੈਂ ਨਹੀਂ ਕਰਦਾ ਖਾਜ, ਜਾਂ ਘਰ ਵਾਲੇ ਜਿਹਤੋਂ ਕਰਾਉਣੀ ਹੈ, ਮੈਂ ਕਰਨੀ ਨਹੀਂ ਖਾਜ। ਖਾਜ ਕਰਾਉਣ ਦੀ ਸ਼ੌਕੀਨ ਆ ਪੂਰੀ। ਤੇ ਇਹਦੀ ਮਾਂ ਚਲੋ ਹੋ ਗਈ ਪੂਰੀ, ਮੈਂ ਕਿੰਨੀ ਕੁ ਵਾਰ ਦੱਸੂੰਗਾ ਤਰਨ ਸਿਆਂ, ਕਿੰਨੀ ਕੁ ਵਾਰ ਦੱਸੇਗਾ। ਹੁਣ ਆਹ ਸਾਰੀ ਜਗ੍ਹਾ ਦੀ ਆਪਾਂ ਸਫਾਈ ਕਰਨੀ ਹੈ, ਉਧਰਲੇ ਪਾਸੇ ਦੀ ਵੀ ਸਫਾਈ ਕਰ ਦੇਣੀ, ਇੱਧਰਲੇ ਪਾਸੇ ਦੀ ਵੀ ਸਫਾਈ ਕਰ ਦੇਣੀ, ਤੇ ਪੂਰਾ ਆਪਾਂ ਟਕਲੇ ਦੇ ਸਿਰ ਵਰਗਾ ਕੱਢ ਦੇਣਾ, ਮੰਨੋ ਕਿ ਪ੍ਰੋਪਰ ਸਫਾਈ ਕਰ ਦੇਣੀ। ਤੇ ਕਿਆ ਵਿਊ ਬਣਦਾ। ਓਏ ਤੇਰੀਆਂ ਅੱਖਾਂ, ਤੇਰੇ ਥੱਲੇ ਵੀ ਆਪਾਂ ਸਫਾਈ ਕਰ ਦੇਣੀ। ਡਾਸਾ ਕਰਕੇ ਸ਼ਾਇਦ ਇਹਨੇ ਮੱਧਤਾ ਸਮੈਲ ਆ ਰਹੀ ਹੈ। ਇੱਥੋਂ ਆਪਾਂ ਕਰਤੀ ਦੀ ਸਫਾਈ। ਉਹ ਪਾਸੇ ਵਾਲੀ ਤਰਪਾਲ ਜਿਹੜੀ ਉਹ ਕਿੱਥੇ ਖੜ੍ਹੀ ਹੈ? ਉਹ ਖੜ੍ਹੀ ਹੈ ਸਿਖਰ 'ਤੇ, ਆਹ ਖੜ੍ਹੀ ਹੈ। ਪਿਛਲੇ ਬਲੋਗ 'ਚ ਤੁਹਾਨੂੰ ਦਿਖਾਇਆ ਨਹੀਂ, ਇਹਨੇ ਤਰਪਾਲ ਉਹ ਕਰਤੀ ਸੀ ਸੁੰਡਲ ਨੇ, ਸੁੰਡ ਚਲਾ ਰਹੀ ਆ ਪੂਰੇ ਜੋਰਾਂ ਸ਼ੋਰਾਂ ਦੇ ਉੱਤੇ। ਐਵੇਂ ਇਹਦੀ ਮਾਂ ਕਰਦੀ ਐ, ਐਵੇਂ ਇਹਦੀ ਧੀ ਕਰਦੀ ਆ, ਦੋਨੇ ਇੱਕ ਬਰਾਬਰੀ ਨੇ। ਪੋਜ਼ ਦੇ ਤਗੜਾ ਜਿਹਾ ਜਰਸੀ ਹੁਣ ਕਰ, ਲੋਕਾਂ ਨੂੰ ਦਿਖਾਈਏ ਕਿਆ ਕਰਦੀ ਹੁੰਦੀ ਹੈ। ਦੇਖੀ, ਜਿਵੇਂ ਵਿਆਹ ਦੇ ਵਿੱਚ ਲੱਡੂ ਖਾਂਦੀ ਬਰਾਤ ਦੇ ਸਾਹਮਣੇ ਕੈਮਰਾ ਆ ਗਿਆ, ਉਹ ਲੱਛਣ ਖਿਲਾਰ ਰਹੀ ਹੈ।
ਖਰਦਰੀ ਬਹੁਤ ਹੈ ਤੇਰੀ ਜੀਭ ਭੈਣ। ਹੋਰ ਬਾਈ, ਚਲੋ ਫਿਰ ਮੈਂ ਰਿਪੀਟ ਇਹਨੂੰ ਨਿਬੇੜੀਏ ਫਟਾਫਟ ਕੰਮ ਨੂੰ, ਖੜਤ ਨਹੀਂ ਪਾਈਦੀ ਹੁੰਦੀ। ਬਲੌਗ ਵੀ ਬਣਾਉਣਾ ਜ਼ਰੂਰੀ ਹੈ, ਪਰ ਕੰਮ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕੰਮ ਨਹੀਂ ਛੱਡੇ ਜਾਂਦੇ ਹੁੰਦੇ। ਪਹਿਲਾਂ ਸਟੈਂਡ ਤਾਂ ਲਈ ਜੀ ਆਪਣਾ ਦੇਸੀ ਸਟੈਂਡ, ਜਿਹਦੇ ਉੱਤੇ ਰੱਖ ਕੇ ਆਪਾਂ ਫਾਸਟ ਫੋਰਵਰਡ ਕਰਨਾ ਹੈ ਇਸਕੋ। ਇਹ ਉਰੇ ਸਜਾ ਕੇ ਧਰਿਆ ਤੇ ਰੱਸੀ ਦੀ ਇੱਕ ਰੱਸੀ ਕੈਮਰੇ ਨੂੰ ਟਿਕਾਉਣ ਵਾਸਤੇ, ਪਿੱਛੇ ਉਹਦੇ ਇੱਟ, ਤੇ ਕੰਮ ਆਪਣਾ ਚੱਲਦਾ। ਆਹ ਵਾਹਿਗੁਰੂ ਸੱਚਾ। ਕੰਮ ਫਿਰ ਟਿਪ ਟੋਪ ਸਾਰਾ ਓਕੇ, ਸਫਾਈ ਕਰਤੀ, ਦਾਗ ਇੰਨੇ ਦਾਗ ਧੱਬੇ ਤਾਂ ਆਪਾਂ ਚਲੋ ਠੀਕ ਹੀ ਆ, ਬਹੁਤ ਵਧੀਆ ਸਾਫ਼ ਹੈ। ਤੇ ਹੁਣ ਗੱਲ ਕਰੀਏ ਤਾਂ ਕੀ ਕਰੀਏ, ਇੱਕ ਡਾਕੂਮੈਂਟਰੀ ਤਿਆਰ ਕਰਦੇ ਹਾਂ ਬਾਰੀ ਸਿਰ ਬਾਰੀ ਸਿਰ ਡਾਕੂਮੈਂਟਰੀ। ਹੁਣ ਮੈਂ ਇਹਨਾਂ ਦੇ ਪੂਰੇ ਪ੍ਰੋਪਰ ਤਰੀਕੇ ਨਾਲ ਵੀਡੀਓ ਬਣਾ ਕੇ ਐਡਿਟ ਕਰਕੇ ਲਾਊਂਗਾ। ਅਸਲ ਦੇ ਵਿੱਚ ਇਹਨਾਂ ਦੇ ਤੁਸੀਂ ਸਾਰੇ ਇੱਕ ਗੱਲ ਨੋਟ ਕੀਤੀ ਹੋਣੀ, ਇੱਕ ਤਾਂ ਜੀ ਮੇਰੇ ਕੱਪੜੇ ਮੇਰੇ ਆਹੀ ਹੁੰਦੇ ਆ। ਆਹ ਸ਼ਰਟ ਮੇਰੀ ਡੱਬੀ ਪੱਕੀ ਹੈ, ਇੱਕ ਪੀਲੇ ਰੰਗ ਦੀ ਉਹ ਪੱਕੀ ਹੈ। ਉਹਦਾ ਕਾਰਨ ਕੀ ਹੈ ਕਿ ਇਹ ਕੱਪੜੇ ਮੈਂ ਪੱਕੇ ਰੱਖਦਾ ਆਪਦੇ ਡੰਗਰਾਂ ਵਾਸਤੇ। ਮੈਨੂੰ ਇਹਨਾਂ ਕੱਪੜਿਆਂ ਦਾ ਸ਼ੌਂਕ ਨਹੀਂ ਵੀ ਮੈਂ ਆਪਦੇ ਵਧੀਆ ਕੱਪੜੇ ਪਾਵਾਂ। ਇਹ ਬਹੁਤ ਖੁੱਲ੍ਹੀ ਹੈ, ਇਹ ਇੰਨੀ ਜ਼ਿਆਦਾ ਖੁੱਲ੍ਹੀ ਹੈ। ਇਹਦਾ ਕਾਰਨ ਇਹ ਹੈ ਕਿ ਖੁੱਲ੍ਹੀ ਹੋਣ ਕਰਕੇ ਮੇਰੇ ਮੋਢੇ ਜਾਂ ਮੇਰੀ ਬਾਹਾਂ ਨਹੀਂ ਘੁੱਟੀਆਂ ਜਾਂਦੀਆਂ, ਅਤੇ ਏਸੀ ਕਰਕੇ ਤੁਹਾਡਾ ਬਾਈ ਮੋਟਾ, ਖਾਣ ਪੀਣ ਕਰਕੇ ਮੋਟਾ ਨਹੀਂ। ਅਤੇ ਉਸ ਤੋਂ ਬਾਅਦ ਸਾਡੇ ਹਰ ਡੰਗਰ ਦੇ ਨਾ, ਡੰਗਰ ਵੀ ਕਹਿ ਲਓ, ਪਰਿਵਾਰਕ ਮੈਂਬਰ ਹੀ ਕਹਿ ਲਓ। ਇਹਨੂੰ ਤਾਂ ਕੁੱਟਣ ਦਾ ਜੀ ਪਤਾ ਨਹੀਂ ਕਾਹਤੋਂ ਕਰੀ ਜਾਂਦਾ, ਇਹਨੂੰ ਜੀ ਕਰਦਾ ਇਹਨੂੰ ਕੁੱਟੀਏ ਫੜ ਕੇ ਇੱਕ ਵਾਰ।
ਨਾਸਾਂ ਕਿੰਨੀਆਂ ਪਿਆਰੀਆਂ ਤੇਰੀਆਂ। ਸਾਡੇ ਸਾਰਿਆਂ ਦੇ ਨਾ ਇਹਦੇ ਗਲ 'ਚ ਰੱਸਾ ਪਿਆ, ਇਹ ਮੂਰੀ ਹੈ, ਇਹਦਾ ਅਸੀਂ ਰੱਸੇ ਹੀ ਬਣਾਤਾ। ਮੂਰੀ ਵੀ ਮੈਂ ਹੀ ਬਣਾਈ ਹੋਈ ਆ ਦੋ ਰੰਗੀ, ਰੱਸੇ ਪਏ ਤੇ ਫਾਲਤੂ ਤੇ ਆਪਾਂ ਮੂਰੀ ਬਣਾਤੀ। ਇਹਦੇ ਵੀ ਸੰਗਲ ਪਿਆ, ਉਹਦੇ ਵੀ ਸੰਗਲ ਪਿਆ ਤੇ ਉਹਦੇ ਵੀ ਸੰਗਲ ਪਿਆ। ਸੰਗਲ ਪਾਉਣ ਦਾ ਕਾਰਨ ਇਹ ਹੈ ਕਿ ਗਾਂ ਸਾਡੀਆਂ ਮਾੜੀਆਂ ਖਾਸੀਆਂ ਹੋ ਗਈਆਂ। ਉਹ ਮਾੜੀਆਂ ਹੋਣ ਕਰਕੇ ਜਿਵੇਂ ਹੁਣ ਇਹਨਾਂ ਦੇ ਹੱਡ ਜ਼ਰੂਰ ਦਿਖ ਰਹੇ, ਇਹਨਾਂ ਨੂੰ ਕੱਖ ਨਹੀਂ ਪਏ। ਕੱਖ ਇਹਨਾਂ ਨੂੰ ਪਏ ਆ 3 ਵਜੇ ਤੇ 4:30, 4:45 ਹੈ, 5 ਕੁ ਵਜੇ ਮੇਰੇ ਹਿਸਾਬ ਨਾਲ, 4:50 'ਤੇ ਅਸੀਂ ਇਹਨਾਂ ਨੂੰ ਪਾਣੀ ਪਿਲਾਤਾ ਤੇ ਹੁਣ ਦਾਣਾ ਪੈ ਗਿਆ। ਦਾਣਾ ਪੈਣ ਤੋਂ ਬਾਅਦ ਹੁਣ ਇਹ ਵਧੀਆ ਟੱਪ ਟੋਪ ਖੜੀਆਂ। ਅਸਲ 'ਚ ਡੰਗਰ ਦੇ ਮਨ ਦੇ ਵਿੱਚ ਸਬਰ ਆਉਣਾ ਜ਼ਰੂਰੀ ਹੈ, ਢਿੱਡ ਰੱਜਿਆ ਜ਼ਰੂਰੀ ਨਹੀਂ। ਢਿੱਡ ਰੱਜੇ ਨੂੰ ਤੁਸੀਂ ਕਿਆ ਕਰੋਗੇ? ਜੇ ਇਹਨੂੰ ਫਰੇਵਾ ਹੋ ਗਿਆ, ਮੰਨ ਲਓ ਢਿੱਡ ਰਜਾ ਰਜਾ ਅਸੀਂ ਰੱਖੀਆਂ ਤੇ ਇਹਨੂੰ ਡਿੱਕੀ ਹੋ ਗਈ, ਫਰੇਮਾ ਹੋ ਗਿਆ, ਬਾਥਰੂਮ ਦਾ ਬੰਨ ਪੈ ਗਿਆ, ਕੋਈ ਹੋਰ ਚੀਜ਼ ਦਾ ਦਿੱਕਤ ਆ ਗਈ, ਫਿਰ ਕਿਆ ਕਰੋਗੇ? ਤੇ ਰੱਜੇ ਦਾ ਕਿਆ ਫਾਇਦਾ? ਹਿਸਾਬ ਸਿਰ ਦਾ ਖਿਲਾਓ। ਇਹਦਾ ਸਰੀਰ ਜਿੱਡਾ ਕਿ ਅਸੀਂ ਉਸ ਹਿਸਾਬ ਨਾਲ ਇਹਨੂੰ ਖੁਰਾਕ ਦਿੰਦੇ ਹਾਂ। ਵਧੀਆ ਪੂਰੀ ਐਨ ਵਧੀਆ। ਉਹ ਸਟ੍ਰੈਸ 'ਚ ਹੀ ਰਹਿੰਦੀ ਆ, ਉਹਦਾ ਸਾਨੂੰ ਕਾਰਨ ਹੀ ਨਹੀਂ ਪਤਾ ਲੱਗਦਾ। ਉਹ ਐਹੀਂ ਉਹਨੇ ਭਗਤਣੀ ਨੇ ਵਿਚਾਰੀ ਨੇ ਹੀ ਖੜ੍ਹੇ ਰਹਿਣਾ। ਇੱਕ ਉਹ ਹੋ ਗਈ, ਉਹਨੇ ਅੱਜ ਬਹੁਤ ਪੂੰਛ ਮਾਰੀ ਆ ਧਾਰਾਂ ਚੋਣ ਲੱਗੇ ਨੇ। ਨਹੀਂ ਮੈਂ ਥੋੜ੍ਹੀ ਸੋਰੀ, ਇਹਨੇ ਧਾਰਾਂ ਚੋਣ ਲੱਗਿਆ ਵਾ ਤਾਂ ਮੈਂ, ਇਹਨੇ ਬੜੀ ਪੂੰਛ ਮਾਰੀ ਆ। ਹੁਣ ਵੀ ਪੂੰਛਾਂ ਦੀ ਗੇੜੇ ਦਿੱਤੇ ਪਏ। ਹੈਂ ਏ ਮਾਲਕ ਨਾਲ ਤੂੰ ਐ ਕਰਦੀ ਆ ਹੁਣ? ਅਸੀਂ ਮੈਂ ਕਿਆ ਕਰਨ ਲੱਗੇ? ਸਹੀ ਨਹੀਂ ਉਹ ਮੇਰੇ ਕੋਲ ਖਾਣ ਨੂੰ ਕੁਛ ਨਹੀਂ ਹੈ ਬੱਗੀ। ਰਹੋ ਹੁਣ ਅਸੀਂ ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗੋ ਨੰਗ ਇਕੱਠੇ ਹੋ ਗਏ, ਸੁਆਹ ਲਾਤੀ ਛਾਣ ਕੇ। ਤੇ ਕੋਸ਼ਿਸ਼ ਕਰੂੰਗਾ ਹੁਣ ਮੈਂ ਸਾਈਕਲਿੰਗ 'ਤੇ ਜਾਣਾ, ਵਧੀਆ ਆਪਣਾ ਟੂਰ ਕੱਢ ਕੇ ਆਉਣਾ। ਹੁਣ ਦੇਖਦੇ ਹਾਂ, ਤੁਹਾਨੂੰ ਉਹਦਾ ਵੀ ਵਿਊ ਦਿਖਾ ਦਿੰਦੇ ਹਾਂ ਬਲੌਗ ਦੇ ਵਿੱਚ। ਬਾਕੀ ਜੁੜੇ ਰਹੋ ਮੇਰੇ ਬਲੌਗ ਦੇ ਨਾਲ, ਅੱਗੇ ਦੇ ਨਜ਼ਾਰੇ ਤੁਹਾਨੂੰ ਦਿਖਾਉਂਦੇ ਹਾਂ। ਪੰਜਾਬ ਦੀ ਸਵੇਰ ਤੁਹਾਨੂੰ ਦਿਖਾ ਦਿੱਤੀ ਤੇ ਪੰਜਾਬ ਦੀ ਸ਼ਾਮ ਦਿਖਾਉਂਦੇ ਹਾਂ, ਪੰਜਾਬ ਦੀ ਸ਼ਾਮ ਕਿਸ ਹਿਸਾਬ ਦੀ ਹੈ। ਮੇਰੇ ਕੋਲ ਨਹੀਂ ਖਾਣ ਨੂੰ, ਮੰਮੀ ਲੈ ਕੇ ਆਈ ਹੈ। ਬੇਵਕੂਫ ਮਹਿਕਮੇ।
ਰੋਟੀਆਂ ਪਾ ਦੇ ਸਾਰੀਆਂ ਨੂੰ।
ਨਿੱਤੜ।
ਬਦਲ ਬਦਲ ਕੇ ਪਾ ਦੇ ਸਾਰੀਆਂ ਨੂੰ, ਬਦਲ ਬਦਲ ਕੇ।
ਪਹਿਲਾਂ ਵੀਰ ਜੀ ਕਹਿ, ਕਹੀ ਵੀਰ ਜੀ, ਫਿਰ ਮਿਲੂਗੀ।
ਮੁੱਠੀ ਮੁੱਠੀ ਹੋ ਗਏ ਤੇ।
ਦੋ ਰੋਟੀਆਂ ਇਹਨੂੰ, ਦੋ ਰੋਟੀਆਂ ਉਹਨੂੰ, ਦੋ ਰੋਟੀਆਂ ਉਹਨੂੰ।
ਬਦਲ ਬਦਲ ਕੇ ਪਾ ਦੇ ਸਾਰੀਆਂ ਨੂੰ ਅੱਜ।
ਕੁਛ ਨਹੀਂ ਹੁੰਦਾ, ਇਹਨਾਂ ਨੇ ਖਾ ਖੂ ਲੈਣੀ ਆ। ਆਹ ਡੱਬੋ ਗਾਂ ਬਹੁਤ ਸਟ੍ਰੈਸ 'ਚ ਰਹਿੰਦੀ ਹੈ। ਡੱਬੋ ਗਾਂ ਦਾ ਹਿਸਾਬ ਕਿਤਾਬ ਹੀ ਨਹੀਂ ਆ ਰਿਹਾ। ਹੈਂ ਜਰਸੋ, ਖਾਇਆ ਖਾਇਆ ਖਾਇਆ, ਤੇਰੀ ਬੱਚੀ ਨੇ ਖਿੱਚ ਲੈਣੀ ਆ। ਕੁਛ ਨਹੀਂ ਹੈ। ਲੋੜੋ ਲੋੜੋ, ਸੋਰੀ, ਲੋੜੋ ਲੋੜੋ, ਹੋਰ ਨੂੰ ਕੁਛ ਹੋਰ ਲਿਆ। ਇਹ ਤੈਨੂੰ ਵੀ ਦੋ ਦਾ ਹੀ ਹਿੱਸਾ ਦੇ ਦਈਏ ਨਾ। ਉਹ ਖਾ ਲੈ ਨਖਰੀ ਪੱਟੀ। ਆ ਠੀਕ ਹੈ। ਪਤਾ ਜੀ ਮੈਨੂੰ, ਮੈਂ ਦੇਖ ਲਈ ਤੀ, ਮੈਨੂੰ ਪਤਾ ਤਾਂ ਆਹੀ ਗੱਲ ਕਹਿਣੀ ਹੈ। ਉਹ ਤੇਰੀ ਦੰਦੇ ਖਾ ਗਈ ਸੀ, ਸੌਰੀ ਉਂਗਲੀਆਂ। ਹਿੱਸੇ ਵੰਡਿਆ ਜਾਊਗਾ, ਤੈਨੂੰ ਇੰਨਾ, ਤੈਨੂੰ ਇੰਨਾ, ਤੈਨੂੰ ਇੰਨਾ। ਇਹ ਆ ਥੋੜਾ ਰਹਿ ਗਿਆ ਬੱਚੀ ਵਾਸਤੇ, ਛੋਟੀ ਨੂੰ ਪਾਉਣਾ ਨਹੀਂ, ਛੋਟੀ ਨੂੰ ਆਟਾ ਨਹੀਂ ਪਾਉਣਾ, ਖਰਾਬ ਕਰੂਗਾ।
ਬੂਰਾ ਹੈ ਬੂਰਾ, ਆਟਾ ਨਹੀਂ ਹੈਗਾ, ਬੂਰਾ ਨਹੀਂ ਕੁਛ ਕਹਿੰਦਾ ਬੂਰਾ ਮੋਟਾ।
ਹੁਣ ਤਾਂ ਬਸ ਸਾਰਿਆਂ ਨੂੰ ਪਾਤਾ, ਹੁਣ ਪਹਿਲਾਂ ਦੱਸਣਾ ਦਾ। ਉਹ ਰਹਿ ਗਈ ਡੱਡੂ ਨਾ, ਉਹਨੇ ਉਹ ਖਾ ਲਏ, ਉਹ ਖਾ ਲਈ ਉਹਨੇ ਰੋਟੀ।
ਦੇਖਦੀ ਹੈ ਖੜੀ। ਨਾਲੇ ਕੱਢਣੀ ਆ ਬਾਹਰ।
ਉਹ ਮੈਂ ਕੱਢ ਦਿੰਦਾ ਕੋਈ ਨਾ।
ਕਿੱਥੇ ਰੱਖੀ ਵੀ ਆ, ਪਤਾ ਨਹੀਂ ਕਿੱਥੇ ਆ ਉਹ।
ਕਿਆ ਪਤਾ ਕਿੱਥੇ ਆ, ਕੱਲ੍ਹ ਨੂੰ ਕੱਢ ਦਿੰਦਾ ਆ ਕੇ।
ਭਰੀ ਪਈ ਆ ਉਹ।
ਕੱਲ੍ਹ ਨੂੰ ਕੱਢ ਦਿੰਦਾ, ਲਾ ਰਿਹਾ। ਇਹ ਪੰਜਾਬ ਦਾ ਆਨੰਦ ਆ ਅਸਲੀ, ਪੰਜਾਬ ਦੇ ਵਿੱਚ ਆਨੰਦ ਹੀ ਆਨੰਦ। ਇੱਕ ਪਾਸੇ ਚੱਲ ਰਹੀ ਮਹਾਰਾਜ ਦੀ ਬਾਣੀ, ਸ਼ਾਮਾਂ ਦੀ ਬਾਣੀ ਸ੍ਰੀ ਰਹਿਰਾਸ ਸਾਹਿਬ, ਤੇ ਦੂਜੇ ਪਾਸੇ ਢਲਦਾ ਹੋਇਆ ਸੂਰਜ। ਢਲਦੇ ਹੋਏ ਸੂਰਜ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਮਿੱਤਰੋ, ਆਪਣੀ ਜਵਾਨੀ ਪਹਿਰਾ ਵੀ ਢਲਦਾ ਹੈ, ਆਪਣਾ ਬਚਪਨ ਵੀ ਢਲ ਗਿਆ। ਸੋ ਸਿੱਖਿਆ ਕੀ ਮਿਲਦੀ ਹੈ ਕਿ ਜ਼ਿੰਦਗੀ ਦੇ ਵਿੱਚ ਜੋ ਮਨ ਦੀ ਤਮੰਨਾ ਪੂਰੀ ਕਰੋ, ਪਰ ਪਾਪ ਨਾ ਹੋਵੇ, ਪੁੰਨ ਹੋਵੇ, ਤੇ ਮਹਾਰਾਜ ਦਾ ਨਾਮ ਜਪੋ ਤੇ ਹਾਸੀ ਠੇਠਿਆਂ ਦੇ ਵਿੱਚ ਆਪਦੀ ਜ਼ਿੰਦਗੀ ਲੰਘਾ ਲਓ।
ਦੇਖੋ ਪੰਜਾਬ ਦੇ ਮਾਹੌਲ, ਮੋਟਰਾਂ, ਬੰਬੀਆਂ, ਦਰਖਤ ਖੜ੍ਹੇ। ਇਹ ਥਰਮਲ ਪਲਾਂਟ ਨੂੰ ਜਾ ਰਹੇ ਸੂਏ ਦਾ ਦ੍ਰਿਸ਼ ਹੈ। ਉੱਥੇ ਤਾਂ ਜੇ ਤੁਸੀਂ ਰੋਡ ਦੇ ਉੱਤੇ ਜਾਓਗੇ ਇਸ ਟਾਈਮ ਤਾਂ ਆਵਾਜਾਈ ਹੈ। ਸਾਈਕਲ 'ਤੇ ਜਾ ਰਿਹਾ ਤੁਹਾਡਾ ਬਾਈ। ਤੇ ਬਾਕੀ ਆਪਾਂ ਖੜ੍ਹੇ ਜੀ ਇਸ ਟਾਈਮ, ਹੁਣ ਵਾਪਸੀ ਘਰੇ ਜਾਣਾ। ਛੋਟੇ ਭਰਾ ਵਾਸਤੇ ਭੁੱਜੇ ਹੋਏ ਛੋਲੇ ਲੈਣੇ ਸੀ, ਕਿਉਂਕਿ ਜਿੰਨੇ ਹੈ ਸੀ ਮੈਂ ਸਾਰੇ ਖਾ ਗਿਆ। ਤੇ ਹੁਣ ਮੈਨੂੰ ਉਹ ਚੀਜ਼ ਦਾ ਵੀ ਹੱਲ ਕਰਨਾ ਪੈਣਾ, ਕਿਉਂਕਿ ਮੈਂ ਭੁੱਜੇ ਹੋਏ ਛੋਲੇ ਖਾ ਗਿਆ। ਇਹ ਆਪਣੇ ਪੰਜਾਬ ਦਾ ਦ੍ਰਿਸ਼ ਹੈ ਜੀ, ਦੇਖੋ ਸ਼ਾਮਾਂ ਵੇਲੇ ਦਾ ਪੰਜਾਬ ਦਾ ਦ੍ਰਿਸ਼ ਹੈ। ਸ਼ਾਮ ਨੂੰ ਆਪਣੇ ਪੰਜਾਬ ਦਾ ਇਹ ਮਾਹੌਲ ਹੁੰਦਾ, ਬਹੁਤ ਵਧੀਆ ਮਾਹੌਲ। ਟਟੀਹਰੀਆਂ ਦੀਆਂ ਆਵਾਜ਼ਾਂ ਤੇ ਕੋਇਲ ਵੀ ਕਦੇ ਕਦੇ ਬੋਲਦੀ ਹੁੰਦੀ ਹੈ। ਕੋਇਲ ਤਾਂ ਕੂਕਦੀ ਹੈ ਵਿਚਾਰੀ, ਝੜ ਬਾਗੀ ਕੋਇਲ ਕੂਕਦੀ, ਨਿਤ ਸੋਜ਼ ਆਲਮ ਦੇ ਕੂਕਦੀ। ਤੇ ਉਹ ਸਾਹਮਣੇ ਆਪਣੇ ਇੱਥੋਂ ਆਪਾਂ ਨੂੰ ਰਹਿਰਾਸ ਸਾਹਿਬ ਪਾਠ ਜੀ ਦਾ ਆਵਾਜ਼ਾਂ ਆ ਰਿਹਾ ਉਹ। ਤੇ ਇਹ ਤਾਂ ਮੈਂ ਆ ਗਿਆ ਉਹ ਸਾਹਮਣੇ।
ਪੰਜਾਬ ਦੇ ਸ਼ਾਮ ਦਾ ਮਾਹੌਲ ਬਹੁਤ ਹੀ ਵਧੀਆ ਤੇ ਦਿੱਖ ਇਸ ਪ੍ਰਕਾਰ ਦੀ ਹੈ ਕਿ ਸੋਚਿਆ ਜਾਵੇ ਪੰਜਾਬ ਦੇ ਵਿੱਚ ਜਿਸ ਹਿਸਾਬ ਦਾ ਮਾਹੌਲ ਹੁੰਦਾ ਨਾ ਸ਼ਾਮਾਂ ਤੇ ਸਵੇਰ ਦਾ, ਤੇ ਉਦੋਂ ਬੰਦੇ ਦਾ ਮਨ ਬੜਾ ਖਿੱਚਿਆ ਜਾਂਦਾ। ਇਸੀ ਗੱਲ ਕਰਕੇ ਆਪਾਂ ਨੂੰ ਪੰਜਾਬ ਯਾਦ ਆਉਂਦਾ। ਚਲੋ ਪੁੱਤ, ਉੱਠ ਜਾਓ, ਉੱਠ ਜਾਓ, ਤੁਹਾਨੂੰ ਦਈਏ ਰੋਟੀ ਰਾਟੀ ਪਾਈਏ ਤੁਹਾਨੂੰ, ਖਾਓ ਤੇ ਫਿਰ ਪਾਣੀ ਪਿਲਾਈਏ। ਚਲੋ ਲਾਡੋ, ਤੂੰ ਕਾਹਤੋਂ ਬੈਠੀ ਆਂ ਲੱਤਾਂ ਸਲ ਕੇ? ਰੱਜ ਗਈ ਲੱਗਦਾ, ਇਹਨੂੰ ਪਾਣੇ ਨਹੀਂ ਹੈ ਹੁਣ ਕੱਖ। ਹਜੇ ਰੱਜੀ, ਅੱਜ ਕੱਖ ਲੇਟ ਪਾਏ ਤੇ 4:30 ਵਜੇ। ਰਹਿਰਾਸ ਸਾਹਿਬ ਦਾ ਪਾਠ ਕਰਕੇ, ਅਰਦਾਸ ਕਰਕੇ ਤੇ ਖਾਲਸੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਤੇ ਆਪਾਂ ਹੁਣ ਵਾਪਸੀ ਪਹੁੰਚ ਗਏ ਹਾਂ ਡੰਗਰਾਂ ਵੱਲ। ਸ਼ਾਮ ਨਹੀਂ, ਤੁਸੀਂ ਕਹਿ ਲਓ ਵੀ ਮੂੰਹ ਹਨੇਰੇ ਦੀ ਮੇਰੀ ਰੂਟੀਨ ਕੀ ਹੈ, ਇਹਨਾਂ ਨੂੰ ਕੱਖ ਪਾਉਣੇ। ਹਾਂ ਲਾਡੋ, ਬੈਠੀ ਐ? ਉੱਠਣਾ ਨਹੀਂ? ਉੱਠਣਾ ਯਾਦ ਨਹੀਂ ਕਿਤੇ? ਜਾਂ ਕੱਖ ਭੁੱਲ ਗਿਆ ਅੱਜ? ਅੱਜ ਰੱਜੀਆਂ ਹੋਈਆਂ ਨਹੀਂ, ਕੁੱਖਾਂ ਇਹਨਾਂ ਦੇ ਥੱਲੇ ਹੁੰਦੀਆਂ। ਤੇ ਗੋਹਾ ਗੂਹਾ ਕਰਤਾ, ਤੁਹਾਡੇ ਬਾਈ ਦਾ ਪੈਰ ਵੀ ਲਿਬੜ ਗਿਆ। ਤੇ ਹੁਣ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ, ਬਿਸ ਭਾਲ ਭੂਪਾਲ ਪਛ, ਭਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸ਼ਵਰੀ ਕਿਰਪਾਰ ਹੈ, ਸਖਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਲਵਾਰ ਹੈ। ਨਿਤ ਜੋਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ, ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ ਕਾਲਕਾ ਗੁਣ ਖਾਨ ਹੈ।
ਭਵਮਾਨ ਕਾ ਖਲਹਾਨ ਕਾ ਰਤਪਾਲ ਕਾ ਜਗਮਾਨ ਹੈ। ਏ ਕਵਚ ਬ੍ਰਹਮਾ ਕਉ ਬਤੀਸਾ ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ ਰਿਤ ਸਿਧ ਪਾਵੈ ਅਤਰੀ। ਲਹਿ ਵੇਦ ਭੇਦ ਜੋ ਪੜੇ ਵਿਪਰ ਬੈਸਹਿ ਧਨ ਸੁਖ ਸੰਪਤਾ। ਧਨ ਤਾਮ ਧਨ ਰੋਗ ਸੂਦਰ ਪਾਏ ਸੁਖ ਅਕੰਪਤਾ। ਹੇ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇਹ ਬੋਲਾ ਹਰ ਗੋਬਿੰਦ ਕਾ ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਗੋਹਾ ਹਟਾਉਂਦੇ ਰੱਬ ਦਾ ਨਾਂ ਲੈ ਲਿਆ ਤੇ ਹੁਣ ਚੱਲਦੇ ਆਂ ਕੱਖਾਂ ਵੱਲ। ਕੱਖ ਪਾ ਕੇ ਤੇ ਆਪਾਂ ਫਿਰ ਉਸ ਤੋਂ ਬਾਅਦ ਵਿਹਲੇ। ਨਹਾਏ ਹੋਏ ਦੁਪਹਿਰ ਦੇ ਆ। ਸਵੇਰੇ ਬੱਸ ਦੇ ਉੱਤੇ ਜਾਣਾ ਤੇ ਉਦੋਂ ਨਹਾਵਾਂਗੇ। ਉਦੋਂ ਨਹਾ ਕੇ ਫਿਰ ਬੱਸ ਦੇ ਉੱਤੇ ਜਾ ਕੇ ਰੱਬ ਦਾ ਨਾਂ ਲੈ ਕੇ ਬੱਸ ਤੋਰ ਦੇਣੀ ਹੈ। ਮਹਾਰਾਜ ਨੂੰ ਕਰ ਦੇਣਾ ਅਰਦਾਸਾਂ, ਨਾ ਵੱਜੇ ਨਾ ਲੱਗੇ ਤੇ ਸਿੱਧੀ ਸਿੱਧੀ ਭੱਜੀ। ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਚੜ੍ਹਦੀ ਸਵੇਰ ਦੇ ਉੱਤੇ। ਹੁਣ ਢਲਦੀ ਸਵੇਰ ਦੇ ਵਿੱਚ ਮਿਲੇ ਆ। ਮਹਾਰਾਜ ਕਰੇ ਚੜ੍ਹਦੀਆਂ ਸਵੇਰਾਂ ਨੂੰ ਮਿਲਦੇ ਰਹੀਏ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਹੋਰ ਦਿਨ। ਇਹ ਖੜ੍ਹੀ ਆ ਰਾਣੀ ਮੇਰੀ ਬੈਠੀ ਪੈਰ ਕੱਢ ਕੇ। ਵੈਸੇ ਕਹਿੰਦੇ ਆ ਵੀ ਜੇਕਰ ਡੰਗਰ ਪੈਰ ਕੱਢ ਕੇ ਬੈਠਾ ਹੋਵੇ ਤਾਂ ਕਰਮ ਵਾਲਾ ਹੁੰਦਾ। ਕਰਮ ਵਾਲਾ ਕਾਹਨੂੰ, ਇਹਨੂੰ ਤਾਂ ਨਜ਼ਾਰੇ ਆ ਉਰੇ। ਮੌਸਮ ਠੰਡਾ ਹੋ ਗਿਆ, ਗਰਮੀ ਘੱਟ ਗਈ। ਚਲੋ ਜੀ, ਮਿਲਦੇ ਫਿਰ ਕਿਸੇ ਹੋਰ ਦਿਨ।